ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਅੱਜ ਤੋਂ 3 ਦਿਨਾਂ ਦੀ ਪੰਜਾਬ ਫੇਰੀ ਤੇ। ਅੱਜ ਸ਼ਾਮ ਨੂੰ ਪਹੁੰਚਣਗੇ ਚੰਡੀਗੜ੍ਹ। 28 ਦਸੰਬਰ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਹਲਕੇ ਲੰਬੀ ਦੇ ਵਿੱਚ ਕਰਨਗੇ ਰੈਲੀ। ਮੁੱਖ ਮੰਤਰੀ ਦੇ ਖਿਲਾਫ ਉਮੀਦਵਾਰ ਦੇ ਨਾਂ ਦਾ ਕਰ ਸਕਦੇ ਨੇ ਐਲਾਨ। 29 ਤਰੀਕ ਨੂੰ ਮਜੀਠੀਆ ਦੇ ਹਲਕੇ ਦੇ ਵਿੱਚ ਰੋਡ ਸ਼ੋਅ ਤੇ 30 ਦਸੰਬਰ ਨੂੰ ਕਾਦੀਆਂ ਦੇ ਵਿੱਚ ਕਰਨਗੇ ਰੈਲੀ। ਵਿਧਾਨ ਸਭਾ ਚੋਣਾਂ ਦੇ ਲਈ ਟਿਕਟਾਂ ਦੀ ਵੰਡ ਨੂੰ ਲੈ ਕੇ ਪੰਜਾਬ ਬੀਜੇਪੀ ਦੀ ਚੋਣ ਕਮੇਟੀ ਦੀ ਦਿੱਲੀ ਦੇ ਵਿੱਚ ਹੋਈ ਅਹਿਮ ਬੈਠਕ। ਪੰਜਾਬ ਬੀਜੇਪੀ ਪ੍ਰਧਾਨ ਵਿਜੇ ਸਾਂਪਲਾ ਨੇ ਕੀਤੀ ਬੈਠਕ ਦੀ ਅਗਵਾਈ। ਉਮੀਦਵਾਰਾਂ ਦੀ ਸੂਚੀ ਕੀਤੀ ਗਈ ਤਿਆਰ। ਹਾਈਕਮਾਨ ਦੇ ਕੋਲ ਆਖਰੀ ਮੋਹਰ ਦੇ ਲਈ ਭੇਜੀ ਗਈ ਸੂਚੀ। ਨੋਟਬੰਦੀ ਦੀ ਮਾਰ ਕਿਸਾਨਾਂ ਤੇ ਵੀ। ਮੰਡੀਆਂ ਦੇ ਵਿੱਚ ਨਹੀਂ ਮਿਲ ਰਹੀ ਫਸਲ ਦੀ ਸਹੀ ਕੀਮਤ। ਲਾਗਤ ਨਾਲੋਂ ਅੱਧੇ ਮੁੱਲ ਦੇ ਉੱਤੇ ਫਸਲ ਵੇਚਣ ਨੂੰ ਮਜਬੂਰ ਕਿਸਾਨ। ਮਜੀਠਾ ਦੇ ਵਿੱਚ ਕਿਸਾਨਾਂ ਨੇ ਫਲੀਆਂ ਦੀ ਖੜੀ ਫਸਲ ਵਾਹੀ। ਫਸਲ ਦੀ ਘੱਟ ਕੀਮਤ ਮਿਲਣ ਦੇ ਪਿੱਛੇ ਕਿਸਾਨਾਂ ਨੇ ਨੋਟਬੰਦੀ ਨੂੰ ਦੱਸਿਆ ਵਜ੍ਹਾ।
6 ਰੁਪਏ ਕਿਲੋ, 7 ਰੁਪਏ ਕਿਲੋ ਇਹ ਜਿਹੜੀ ਆ ਮੇਰੀ ਪੈਲੀ ਦੇ ਵਿੱਚ ਮੈਨੂੰ ਪੈਂਦੀ ਪਈ ਆ। ਅੱਜ ਇਹਦਾ ਭਾਅ 4 ਰੁਪਏ ਕਿਲੋ ਮੰਡੀ ਦੇ ਵਿੱਚ ਪੈਂਦਾ ਪਿਆ। ਇਹ ਸਾਰੇ ਦਾ ਸਾਰਾ ਕਾਰਨ ਜਿਹੜਾ ਇਹ ਨੋਟਬੰਦੀ ਆ ਜੀ। ਨੋਟਬੰਦੀ ਸਾਡਾ ਕੀ ਕਸੂਰ ਸੀ ਕਿ ਸਾਡਾ ਜਿਹੜਾ 2 ਮਹੀਨੇ 3 ਮਹੀਨੇ ਪਹਿਲਾਂ ਦੀ ਅਸੀਂ ਇਨਵੈਸਟਮੈਂਟ ਕੀਤੀ ਆ, ਉਹਦਾ ਕਰਕੇ ਸਾਨੂੰ ਨੋਟਬੰਦੀ ਦੀ ਜਿਹੜੀ ਉਹ ਮਾਰ ਸਾਨੂੰ ਸਭ ਤੋਂ ਜ਼ਿਆਦਾ ਝੱਲਣੀ ਪੈ ਰਹੀ ਆ।
ਸੀਤ ਲਹਿਰ ਦੀ ਜਕੜ ਦੇ ਵਿੱਚ ਪੂਰਾ ਉੱਤਰ ਭਾਰਤ। ਅੰਮ੍ਰਿਤਸਰ ਦਾ ਤਾਪਮਾਨ ਸ਼ਿਮਲਾ ਦੇ ਨਾਲੋਂ ਵੀ ਘੱਟ। ਮੌਸਮ ਮਹਿਕਮੇ ਦੇ ਮੁਤਾਬਕ ਉੱਤਰ ਭਾਰਤ ਵਿੱਚ ਸੰਘਣੀ ਧੁੰਦ ਰਹਿਣ ਦੇ ਆਸਾਰ। ਧੁੰਦ ਕਾਰਨ ਆਵਾਜਾਈ ਵੀ ਹੋ ਰਹੀ ਪ੍ਰਭਾਵਿਤ। ਲੋਕਾਂ ਨੂੰ ਆਉਣ ਜਾਣ ਦੇ ਵਿੱਚ ਹੋ ਰਹੀ ਪਰੇਸ਼ਾਨੀ।
ਹਾਂਜੀ, ਠੰਡ 'ਚ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਹੈ ਜੀ। ਧੁੰਦ ਕਾਰਨ ਥੋੜ੍ਹਾ ਜਿਹਾ ਜਾਂ ਆਉਣ ਜਾਣ ਵਾਸਤੇ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜੀ ਅਤੇ ਮਤਲਬ ਰਾਤ ਨੂੰ ਬਹੁਤ ਔਖਾ ਹੋ ਜਾਂਦਾ ਜੀ।
ਮੁਸ਼ਕਲ ਆ ਬਾਈ ਜੀ, ਗੱਡੀ ਭੇਡਾਂ ਨੂੰ, ਕਾਰ ਵਾਲੇ ਨੂੰ, ਮੋਟਰਸਾਈਕਲ ਨੂੰ ਨੁਕਸਾਨ ਵਾਲੀ ਪਾਤੀ ਹੈ। ਕੋਈ ਤਾਂ ਹੈ ਨਹੀਂ ਵੀ ਚੰਗਾ ਕੰਮ ਹੈ।
'ਚ ਬਹੁਤ ਪਰੇਸ਼ਾਨੀ ਆਉਂਦੀ ਹੈ ਜੀ, ਬਹੁਤ ਬੁਰਾ ਹਾਲ ਹੈ, ਦਿਖਦਾ ਕੁਛ ਨਹੀਂ ਹੁੰਦਾ ਜੀ।
ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਦਾ ਅੱਜ ਆਖਰੀ ਦਿਨ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸ਼ੀਸ਼ ਨਿਵਾਉਣ ਲਈ ਪਹਿਲੇ 2 ਦਿਨ ਦੇਸ਼ ਵਿਦੇਸ਼ ਤੋਂ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਸ਼੍ਰੀ ਫਤਿਹਗੜ੍ਹ ਸਾਹਿਬ। ਆਖਰੀ ਦਿਨ ਕੱਢਿਆ ਜਾਵੇਗਾ ਵਿਸ਼ਾਲ ਨਗਰ ਕੀਰਤਨ।